ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲੀ ਗੱਲ ਤੇ ਸੋਸ਼ਲ ਮੀਡੀਆ ਤੇ ਆਉਣਾ ਅਹ, ਸਾਨੂੰ ਕੋਈ ਜ਼ਰੂਰੀ ਨਹੀਂ ਸੀ, ਪਰ ਸਾਡੇ ਬੜੇ ਪਰਮ ਮਿੱਤਰ ਔਰ ਕਮੇਟੀ ਦੇ ਇੱਕ ਅਹੁਦੇਦਾਰ ਵੀ ਨੇ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ, ਉਹਨਾਂ ਨੇ ਇੱਕ ਇਤਰਾਜ਼ ਜ਼ਾਹਰ ਕੀਤਾ ਕਿ ਜਿਹੜਾ ਸੰਗਤ ਨੇ ਇੱਥੇ ਧਰਨਾ ਲਾਇਆ ਸੀ, ਉਹਦੇ ਵਿੱਚ ਜਾ ਕੇ ਢਿੱਲੋਂ ਸਾਹਿਬ ਔਰ ਮੇਰਾ ਔਰ ਰਾਜਾ ਸਿੰਘ ਹੋਣਾਂ ਦੇ ਉੱਤੇ ਉਹਨਾਂ ਨੇ ਇਤਰਾਜ਼ ਜ਼ਾਹਰ ਕੀਤਾ ਔਰ ਢਿੱਲੋਂ ਸਾਹਿਬ ਤੇ ਖਾਸ ਕਰਕੇ ਇਤਰਾਜ਼ ਜ਼ਾਹਰ ਕੀਤਾ ਕਿ ਇਹਨਾਂ ਨੇ ਤੇ ਇਲੈਕਸ਼ਨ ਰੋਕਣ ਦੀ ਕੋਰਟ 'ਚ ਕੋਸ਼ਿਸ਼ ਕੀਤੀ ਆ ਜਾਂ ਇਲੈਕਸ਼ਨ ਰੋਕ ਕੇ ਰੱਖਿਆ ਹੋਇਆ ਹੈ ਔਰ ਇਹ ਦੋਹਰੀ ਦੋਹਰੀ ਨੀਤੀ ਚੱਲ ਰਹੀ ਆ ਜਾਂ ਇਹਨਾਂ ਦਾ ਚਿਹਰਾ ਦਿਖਾਉਣ ਨੂੰ ਕੁਝ ਹੋਰ ਹੈ, ਇੱਥੇ ਬਹਿ ਕੇ ਸੰਗਤ ਦੇ ਵਿੱਚ ਇਹ ਇਲੈਕਸ਼ਨ ਕਰਵਾਉਣਾ ਚਾਹੁੰਦੇ ਆ। ਦੇਖੋ ਲੱਖਾ ਸਿੰਘ ਜੀ, ਅਹ, ਸਾਡੇ ਬਿਲਕੁਲ ਪਹਿਲੀ ਤੇ ਗੱਲ ਕਮੇਟੀ 'ਚ ਜਿਹੜੀਆਂ ਵੀ ਗੱਲਾਂ ਹੋਣ, ਸਾਨੂੰ ਇਸ ਤਰ੍ਹਾਂ ਮੀਡੀਆ 'ਚ ਸ਼ਾਇਦ ਨਾ ਬੋਲਦੇ ਤੇ ਚੰਗੀ ਗੱਲ ਸੀ, ਪਰ ਚਲੋ ਹੁਣ ਸੰਗਤ ਤੱਕ ਗੱਲ ਪਹੁੰਚੀ ਸੀ ਤੇ ਸਾਨੂੰ ਵੀ ਫਰਜ਼ ਬਣਦਾ ਸਾਡਾ ਸੰਗਤ ਕੋਲ ਗੱਲ ਪਹੁੰਚਾਉਣ ਦਾ। ਪਹਿਲੀ ਗੱਲ ਜਿਹੜਾ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਆ, ਉਹਨਾਂ ਦੀ ਇਹ ਜਾਣਕਾਰੀ ਅਧੂਰੀ ਆ। ਢਿੱਲੋਂ ਸਾਹਿਬ ਇਲੈਕਸ਼ਨ ਰੁਕਵਾਉਣ ਵਾਸਤੇ ਕੋਰਟ 'ਚ ਨਹੀਂ ਗਏ। ਉਹਨਾਂ ਨੇ ਜਿਹੜੀ ਇੱਕ ਜਾਅਲੀ ਜਾਂ ਕੋਈ ਨਜਾਇਜ਼ ਵੋਟਰ ਲਿਸਟ ਬਣਾ ਕੇ ਇਲੈਕਸ਼ਨ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਹੜੀ ਇਲੈਕਸ਼ਨ ਜਿਹੜੀ ਵੋਟਰ ਲਿਸਟ ਸਾਡੀ ਕਮੇਟੀ ਕੋਲ ਵੀ ਪਾਸ ਨਹੀਂ ਸੀ ਕੀਤੀ, ਆਪਣੇ ਢੰਗ ਨਾਲ ਸ਼ਾਰਟਕਟ ਰੂਪ ਦੇ ਵਿੱਚ ਉਹਨੂੰ ਪਾਸ ਕਰਨ ਦੀ ਕੋਸ਼ਿਸ਼ ਕੀਤੀ ਗਈ ਸਾਡੇ ਅਹੁਦੇਦਾਰਾਂ ਵੱਲੋਂ, ਉਹਦੇ ਖਿਲਾਫ ਵੋਟਰ ਲਿਸਟ ਨੂੰ ਸਹੀ ਵੋਟਰ ਲਿਸਟ ਬਣਾਉਣ ਵਾਸਤੇ ਕੋਰਟ 'ਚ ਗਏ ਔਰ ਕੋਰਟ ਨੇ ਇਹਨਾਂ ਦੀ ਅਰਜ਼ੀ ਸੁਣੀ ਔਰ ਸਹੀ ਲੋਕ ਵੋਟਰ ਲਿਸਟ ਬਣਾਉਣ ਦੀ ਆਗਿਆ ਦਿੱਤੀ। ਹੁਣ ਅੱਜ ਸਹੀ ਵੋਟਰ ਲਿਸਟ ਬਣ ਚੁੱਕੀ ਆ। ਹੁਣ ਸਾਡੇ ਪ੍ਰਧਾਨ ਸਾਹਿਬ, ਜਨਰਲ ਸਕੱਤਰ ਸਾਹਿਬ ਇਹਦੇ ਵਿੱਚ ਮੀਟਿੰਗ ਕਾਲ ਕਰਨ ਔਰ ਉਸ ਵੋਟਰ ਲਿਸਟ ਨੂੰ ਪਾਰਿਤ ਕਰਕੇ, ਪਾਸ ਕਰਕੇ ਇਲੈਕਸ਼ਨ ਕਰਵਾਉਣ। ਦੇਖੋ, ਕੱਲ੍ਹ ਦੀ ਜਿਹੜੀ ਗੱਲ ਆ, ਉਹ ਸੰਗਤ ਸਰਵੋਪਰੀ ਹੁੰਦੀ ਹੈ। ਸੰਗਤ, ਗੁਰੂ ਸਾਹਿਬ ਨੇ ਵੀ ਕਿਹਾ ਹੈ ਕਿ ਸੰਗਤ ਵੀਹ ਹਿੱਸੇ ਤੇ ਗੁਰੂ ਉੱਨੀ ਹਿੱਸੇ। ਸੰਗਤ ਵਾਸਤੇ ਸਾਨੂੰ, ਸੰਗਤ ਦੀ ਰੋਸ ਵਾਸਤੇ ਜਾਂ ਸੰਗਤ ਦੇ ਪਿਆਰ ਵਾਸਤੇ ਸਾਨੂੰ ਸੰਗਤ ਕੋਲ ਜਾਣਾ ਹਰ ਬੰਦੇ ਦਾ ਫਰਜ਼ ਬਣਦਾ ਹੈ। ਕੋਈ ਇਹ ਨਹੀਂ ਕਿ ਅਸੀਂ ਕਿਸੇ ਦੇ ਵਿਰੋਧ 'ਚ ਗਏ ਹਾਂ ਜਾਂ ਕਿਸੇ ਦੇ ਵੱਲ ਗਏ ਹਾਂ। ਅਸੀਂ ਸੰਗਤ ਦੇ ਪਿਆਰ ਕਰਕੇ ਔਰ ਸੰਗਤ ਦੇ ਰੋਹ ਕਰਕੇ ਦੋਵਾਂ ਚੀਜ਼ਾਂ ਨੂੰ ਅਸੀਂ ਅਹ, ਵੇਖਦਿਆਂ ਹੋਇਆਂ ਅਸੀਂ ਸੰਗਤ ਦੇ ਨਾਲ ਖੜ੍ਹੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਸਾਰੀ ਕਮੇਟੀ ਵੀ, ਮੇਰਾ ਮੈਂ ਸੋਚਦਾ ਹਾਂ ਕਿ ਇਸ ਤਰ੍ਹਾਂ ਹੀ ਚਾਹੁੰਦੀ ਆ ਕਿ ਇਲੈਕਸ਼ਨ ਛੇਤੀ ਤੋਂ ਛੇਤੀ ਹੋਵੇ ਔਰ ਹੋਣੇ ਵੀ ਚਾਹੀਦੇ ਆ। ਔਰ ਹੁਣ ਸਾਡੀ ਇਹ ਬੇਨਤੀ ਆ ਕਿ ਜਿਹੜੀ ਉਹਨਾਂ ਨੇ ਖਾਸ ਕਰਕੇ ਇਤਰਾਜ਼ ਜ਼ਾਹਰ ਕੀਤਾ ਹੈ ਸਾਡੇ ਮਿੱਤਰ ਨੇ, ਸਰਦਾਰ ਲਖਵਿੰਦਰ ਸਿੰਘ ਜੀ ਨੇ, ਉਹ ਜੇ ਇਸ ਕੇਸ ਬਾਰੇ ਸਾਰੀ ਜਾਣਕਾਰੀ ਲੈਣੀ ਚਾਹੁੰਦੇ ਨੇ ਤੇ ਉਹ ਇਹਨਾਂ ਕੋਲ ਲੈ ਵੀ ਸਕਦੇ ਨੇ। ਜਿਹੜਾ ਇਹਨਾਂ ਨੇ ਕੇਸ ਕੀਤਾ ਸੀ, ਉਹ ਸਿਰਫ ਤੇ ਸਿਰਫ ਵੋਟਰ ਲਿਸਟ ਦੀ ਸੁਧਾਈ ਵਾਸਤੇ ਕੀਤਾ ਸੀ। ਜਿਹੜੀ ਗਲਤ ਵੋਟਰ ਲਿਸਟ ਸੀ, ਉਹ ਵੋਟਰ ਲਿਸਟ ਨੂੰ ਸੋਧਣ ਵਾਸਤੇ ਕੀਤਾ ਹੈ, ਨਾ ਕਿ ਜੋ ਸੋਚਦੇ ਆ ਇਲੈਕਸ਼ਨ ਰੋਕਣ ਵਾਸਤੇ। ਇਲੈਕਸ਼ਨ ਰੋਕਣ ਵਾਸਤੇ ਨਹੀਂ ਕੀਤਾ। ਵੋਟਰ ਲਿਸਟ ਹੁਣ ਸਹੀ ਹੋ ਗਈ ਆ ਕੋਰਟ ਦੇ ਆਗਿਆ ਆਗਿਆ ਦੇ ਮੁਤਾਬਕ। ਇਸ ਕਰਕੇ ਇਲੈਕਸ਼ਨ 'ਚ ਹੁਣ ਕੋਈ ਰੁਕਾਵਟ ਹੈ ਨਹੀਂ। ਔਰ ਜਦ ਵੀ ਸਾਡੇ ਜਨਰਲ ਸਕੱਤਰ ਸਾਹਿਬ ਔਰ ਸਾਡੇ ਪ੍ਰਧਾਨ ਸਾਹਿਬ ਆਗਿਆ ਕਰਨਗੇ, ਮੀਟਿੰਗ ਇਕੱਠੀ ਹੋਏਗੀ, ਕਮੇਟੀ ਬੈਠੇਗੀ ਔਰ ਵੋਟਰ ਲਿਸਟ ਪਾਸ ਕਰਕੇ ਉਸ ਨੂੰ ਅਹ, ਮੁਕੰਮਲ ਕਰਕੇ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।